ਦੁਰਜੀ ਕੀ ਫਤਿਹ ਦੋਸਤੋ ਜਿਵੇਂ ਮੈਂ ਹੁਣ ਇਕੱਲਾ ਖੜਾ ਨਾ ਬਿਲਕੁਲ ਤੁਹਾਨੂੰ ਪਿੱਛੇ ਸਿਰਫ ਬਿਆਸ ਦੇ ਰਿਆ ਦਾ ਪਾਣੀ ਪਾਣੀ ਮਜ਼ਰ ਆ ਰਿਹਾ ਐਵੇਂ ਅੱਜ ਪੰਜਾਬ ਇਕੱਲਾ ਖੜਾ ਸਾਰੇ ਦੇਸ਼ ਦੇ ਨਕਸ਼ੇ ਦੇ ਉੱਤੇ ਕਿਸੇ ਸਟੇਟ ਦੇ ਲਿਦਰਾ ਸਰਕਾਰਾਂ ਨੇ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ ਜੀ ਜਿਹੜੇ ਉਹਨਾਂ ਦਾ ਜਾ ਕੇ ਟਵਿੱਟਰ ਚੈੱਕ ਕਰੋ ਸੋਸ਼ਲ ਮੀਡੀਆ ਹੈਂਡਲ ਚੈੱਕ ਕਰੋ ਹਰ ਇੱਕ ਇੱਕ ਘੰਟੇ ਬਾਅਦ ਕੋਈ ਨਾ ਕੋਈ ਇੰਪੋਰਟੈਂਟ ਨਿਊਜ਼ ਨੂੰ ਉਹ ਉਹਦੇ ਐਕਸ ਤੇ ਸ਼ੇਅਰ ਕਰਦੇ ਨੇ ਔਰ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਹੋ ਜਾਂਦਾ ਕੋਈ ਐਕਸੀਡੈਂਟ ਹੋ ਗਿਆ ਕੋਈ ਉਹਨਾਂ ਦੀ ਫੋਰਨ ਵਿਜ਼ਿਟ ਹੈ ਜਿਵੇਂ ਹੁਣ ਉਹ ਜਾ ਰਹੇ ਨੇ ਜਪਾਨ ਵਿੱਚ ਨੇ ਮਿੰਟ ਮਿੰਟ ਦੇ ਉੱਤੇ ਉਹਨਾਂ ਦੀ ਸੋਸ਼ਲ ਮੀਡੀਆ ਦੇ ਅਪਡੇਟ ਆਉਂਦੇ ਲੇਕਿਨ ਪੰਜਾਬ ਦੇ ਬਾਰੇ ਇੱਕ ਸ਼ਬਦ ਸਾਡੇ ਦੇਸ਼ ਦੀ ਬੀਜੇਪੀ ਦੀ ਕੇਂਦਰ ਸਰਕਾਰ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਇਹ ਵੀ ਨਹੀਂ ਮੁਨਾਸਿਬ ਸਮਝਿਆ ਵੀ ਕੁਛ ਨਾ ਕਰੀਏ ਇੱਕ ਟਵੀਟ ਹੀ ਕਰ ਦਈਏ ਔਰ ਉਸ ਟਵੀਟ ਨਾਲ ਅਸੀਂ ਹਮਦਰਦੀ ਪ੍ਰਗਟ ਕਰਦੀ ਹੈ ਪੰਜਾਬ ਦੇ ਨਾਲ ਇਹ ਵੀ ਨਹੀਂ ਕੀਤੀ ਗਈ ਔਰ ਦੂਸਰੀ ਸਾਡੀ ਆਪਣੀ ਸਰਕਾਰ ਭਗਵੰਤ ਪਵਨ ਦੀ ਸਰਕਾਰ ਪਹਿਲਾਂ ਤਾਂ ਚਲੋ ਤਾਮਿਲਨਾਡੂ ਨੂੰ ਹਮਦੇ ਰਹੇ ਹੋ ਇੱਕ ਦਿਨ ਆਏ ਭਗਵੰਤ ਸਿੰਘ ਮਾਨ ਔਰ ਉਹਨੂੰ ਸ਼ਰਮਿੰਦਗੀ ਸੀ ਆਪਣੇ ਅੰਦਰੋਂ ਉਹਨੂੰ ਪਤਾ ਸੀ ਕਿ ਮੈਂ ਇਸ ਗੱਲ ਦੇ ਉੱਤੇ ਮੈਂ ਫੜਿਆ ਗਿਆ ਵਾਂ ਤੇ ਮੈਂ ਇੱਕ ਕਿਸਮ ਦਾ ਮੇਰੇ ਤੋਂ ਗਲਤੀ ਹੋਈ ਹੈ ਪੰਜਾਬ ਦੇ ਪ੍ਰਤੀ ਤੇ ਮੈਂ ਆਣ ਕੇ ਹੁਣ ਇੱਕ ਦਿਖਾਵੇ ਦੇ ਤੌਰ ਤੇ ਆਪਣਾ ਹੈਲੀਕਾਪਟਰ ਤੁਹਾਡੇ ਕੋਲ ਛੱਡ ਗਿਆ ਇੱਕ ਹੈਲੀਕਾਪਟਰ ਪੰਜਾਬ ਦੇ ਹਜ਼ਾਰਾਂ ਕਰੋੜਪਈ ਦੇ ਨੁਕਸਾਨ ਦੀ ਪਰਭਾਈ ਕਰ ਸਕਦਾ ਮੇਰੇ ਵੀਰੋ ਜਿੱਥੇ ਨੇ ਅਰਵਿੰਦ ਕੇਚਰੀਵਾਲ ਤੇ ਮਨੀਸ਼ ਸੋਡਿਆ ਜਿਹੜੇ ਰੋਜ਼ ਪੰਜਾਬ ਦੇ ਜਹਾਜ਼ਾ ਤੇ ਹੁੰਦੇ ਨੇ ਪੰਜਾਬ ਦੇ ਹੈਲੀਕਾਪਟਰ ਦਾ ਤੌਰ ਤੇ ਉਪਯੋਗ ਕਰਦੇ ਨੇ ਸਾਡੇ ਕਮਾਂਡੋਜ਼ ਦੇ ਘੇਰੇ ਵਿੱਚ ਪੰਜਾਬ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਜਾ ਕੇ ਫਿੱਤੇ ਘਟਦੇ ਨੇ ਜਿੱਥੇ ਨੇ ਕੇਚਰੀਵਾਲ ਸਾਫ ਸੁਪਰੀਮੋ ਆਮ ਆਦਮੀ ਪਾਰਟੀ ਦੇ ਇਹਦਾ ਮਤਲਬ ਪੰਜਾਬ ਕਿਸੇ ਦੇ ਨਕਸ਼ੇ ਤੇ ਨਹੀਂਗਾ ਮਾ ਕੇਂਦਰ ਸਰਕਾਰ ਦੇ ਨਕਸ਼ੇ ਤੇ ਨਾ ਆਮ ਆਦਮੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਇੰਜੀਵਾਰ ਦਾ ਉਹਦੇ ਨਕਸ਼ੇ ਤੇ ਆਹ ਪਿਛਲੇ ਲਗਭਗ ਇੱਕ ਹਫਤੇ ਤੋਂ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ ਹੈ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਤਮਹਾਰੇ ਲੋਕੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਸੜਕਾਂ ਦੇ 8-8 ਕਿਲੋਮੀਟਰ ਤੇ ਵੱਨ ਆਪ ਟਰੈਕਟਰਾਂ ਨਾਲ ਬੰਨ੍ਹ ਰਹੇ ਨੇ ਗਵਰਨਮੈਂਟ ਦਾ ਕੋਈ ਰੋਲ ਨਹੀਂ ਆਉਂਦਾ ਵਿੱਚ ਕਿਵੇਂ ਪੰਨ ਟੁੱਟ ਰਹੇ ਨੇ ਲੋਕੀ ਤਹਾ ਮਾਰ ਰਹੇ ਨੇ ਰੋ ਰਹੇ ਨੇ ਕਿ ਸਾਡੇ ਜੀਨ ਦਾ ਹੁਣ ਕੋਈ ਹੱਜ ਨਹੀਂਗਾ ਲੇਕਿਨ ਪੰਜਾਬ ਦੀ ਕੋਈ ਨਾ ਸਰਕਾਰ ਨਾ ਕੇਂਦਰ ਦੀ ਸਰਕਾਰ ਇਥੋਂ ਤੱਕ ਕਿ ਕਿਸੇ ਕੋਈ ਇੱਕ ਫਾਰਮਲ ਪ੍ਰੈਸ ਰਿਲੀਜ਼ ਵੀ ਨਹੀਂ ਕੀਤੀ ਗਵਰਨਮੈਂਟ ਆਫ ਇੰਡੀਆ ਨੇ ਕਿ ਪੰਜਾਬ ਬਹੁਤ ਤਬਾਈ ਮਚੀ ਆ ਪੰਜਾਬ ਸਾਡਾ ਫੂਡ ਬੋਲ ਆ ਪੰਜਾਬ ਤੋਂ ਸਾਨੂੰ ਅਨਾਜ ਦੇਸ਼ ਭਰ ਨੂੰ ਅਨਾਜ ਮਿਲਦਾ ਵਾ ਔਰ ਇਹੋ ਪੰਜਾਬ ਆ ਜਿਨ੍ਹਾਂ ਦੇ ਬਹਾਦਰ ਬੱਚੇ ਤੁਹਾਡੇ ਬਾਰਡਰਾਂ ਦੇ ਉੱਤੇ ਇਸ ਦੇਸ਼ ਦੀ ਹਿਫਾਜ਼ਤ ਕਰਦੇ ਨੇ ਚਾਨਾ ਘੁੰਮਦੇ ਨੇ ਉਹਨਾਂ ਦੀਆਂ ਲਾਸ਼ਾਂ ਪੰਜਾਬ ਚ ਆਉਂਦੀਆਂ ਨੇ ਹੋਏ ਇਹੋ ਹੀ ਉਹ ਹੀ ਪੰਜਾਬ ਜਿਨ੍ਹਾਂ ਨੇ ਆਜ਼ਾਦੀ ਦੇ ਵੇਲੇ ਸ਼ਹੀਦ ਭਗਤ ਸਿੰਘ ਜਿਨ੍ਹਾਂ ਦੇ